ਮੈਂ ਹਾਲੈਂਡ ਤੋਂ ਆਇਆ ਜੀ।
ਹੋਲੈਂਡ ਤੋਂ ਆਏ, ਤੇ ਉੱਥੇ ਵੀਡੀਓ ਵਗੈਰਾ ਦੇਖਦੇ ਰਹਿੰਦੇ ਸੀ?
ਹਾਂਜੀ। ਹਾਂ, ਵੀਡੀਓ ਵੇਖਦਾ ਰਹਿੰਦਾ ਜੀ। ਮੈਂ ਇਹਨਾਂ ਦਾ ਫੇਸਬੁੱਕ ਤੋਂ ਨੰਬਰ ਲਿਆ ਸੀਗਾ ਜੀ ਤੇ ਮੈਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ। ਅੱਜ ਦੀ ਕੰਪਲੇਂਟ ਆਪਣੇ ਕੋਲ ਆਈ ਹੈ ਪਿੰਡ ਗੰਡਿਵਿੰਡ, ਜ਼ਿਲ੍ਹਾ ਹੈ ਤਰਨਤਾਰਨ, ਹਰੀਕੇ ਪੱਤਨ ਦੇ ਨਜ਼ਦੀਕ ਹੀ ਪੈ ਜਾਂਦਾ ਹੈ। ਦੇਸ਼ ਭਗਤ ਗਦਰੀ ਬਾਬਾ ਸੰਤਾ ਸਿੰਘ ਦੀ ਯਾਦ ਵਿੱਚ ਬਣਿਆ ਹੋਇਆ ਗੇਟ ਤੇ ਅੱਗੇ ਬਣਿਆ ਸਕੂਲ। ਇਹਨੂੰ ਕ੍ਰਾਸ ਕਰਕੇ ਆਪਾਂ ਵੀਰ ਜੀ ਹੋਣਾ ਦੇ ਘਰ ਪਹੁੰਚ ਚੁੱਕੇ ਹਾਂ। ਇਹ ਲੱਗਿਆ ਮਿਤਸੂਬਿਸ਼ੀ ਕੰਪਨੀ ਦਾ ਹੈਵੀ ਡਿਊਟੀ ਜਿਹੜਾ ਏਸੀ, ਤੇ ਇਹਦੀ ਪਾਈਪ ਦੀ ਸੈਟਿੰਗ ਦੇਖੋ ਕਿਵੇਂ ਊਬੜ ਖਾਬੜ ਤਰੀਕੇ ਨਾਲ ਸੈਟਿੰਗ ਕੀਤੀ ਹੈ। ਇਸ ਏਸੀ ਦੀ ਜਿਹੜੀ ਪਾਈਪ ਦੀ ਸੈਟਿੰਗ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਨਾਲ ਹੁਣ ਆਪਾਂ ਇਹਦਾ ਇਨਡੋਰ ਥੱਲੇ ਖੋਲ੍ਹ ਲਿਆ ਤੇ ਕੋਇਲ ਦੇ ਵਿੱਚ ਵੀ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਡਸਟ ਪਈ ਹੋਈ ਹੈ। ਇਸ ਏਸੀ ਨੂੰ ਲੱਗੇ ਨੂੰ ਤਕਰੀਬਨ ਦਸ ਸਾਲ ਹੋ ਗਏ ਆ ਤੇ ਹੁਣ ਪ੍ਰੋਪਰ ਕੂਲਿੰਗ ਨਹੀਂ ਕਰ ਰਿਹਾ। ਵੀਰ ਜੀ ਹੋਣੀ ਆਪਣੀਆਂ ਫੇਸਬੁੱਕ ਤੇ ਦੇਸ਼ ਬੈਠੇ ਹੋਲੈਂਡ ਦੇ ਵਿੱਚ ਵੀਡੀਓ ਦੇਖਦੇ ਹੁੰਦੇ ਸੀ ਤੇ ਇਹਨਾਂ ਨਾਲ ਗੱਲਬਾਤ ਹੋਈ ਤੇ ਕਹਿੰਦੇ ਜਦੋਂ ਪੰਜਾਬ ਆਏ ਤੇ ਆਪਾਂ ਤੁਹਾਡੇ ਕੋਲ ਹੀ ਕੰਮ ਕਰਵਾਉਣਾ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਆਪਣੇ ਤੇ ਯਕੀਨ ਕੀਤਾ, ਤੇ ਦੂਜਾ ਮੋਸਟ welcome Punjab ਦੀ ਧਰਤੀ ਤੇ ਦੁਬਾਰਾ ਪੈਰ ਪਾਉਣ ਦੇ ਲਈ। ਇਨਡੋਰ ਯੂਨਿਟ ਦੇ ਜਿੰਨੇ ਵੀ ਆਪਾਂ ਪਾਰਟ ਖੋਲ੍ਹੇ ਸੀ, ਕੱਲੇ ਕੱਲੇ ਪਾਰਟ ਨੂੰ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਲਿਆ ਤੇ ਪਾਰਟ ਜਿੰਨੇ ਵੀ ਤੁਸੀਂ ਤੁਹਾਡੇ ਸਾਹਮਣੇ ਆ ਬਿਲਕੁਲ ਲਿਸ਼ਕਾਂ ਪੈ ਮਾਰਦੇ ਨੇ। ਤੇ ਹੁਣ ਜਿਹੜੇ ਜਿਹੜੇ ਪਾਰਟ ਖੋਲ੍ਹੇ ਸੀ ਉਹਨਾਂ ਦੀ ਉਸੇ ਤਰ੍ਹਾਂ ਪ੍ਰੋਪਰ ਫਿਟਿੰਗ ਕਰ ਰਹੇ ਆ। ਤੇ ਹੁਣ ਤੁਸੀਂ ਦੇਖੋ ਕੋਇਲ ਕਿੰਨਾ ਜ਼ਿਆਦਾ ਲਿਸ਼ਕਾਂ ਮਾਰਦਾ ਪਿਆ, ਬਿਲਕੁਲ ਓਕੇ ਹੋ ਚੁੱਕੀ ਇਹਦੀ ਫਿਟਿੰਗ। ਤੇ ਹੁਣ ਉਸੇ ਪਲੇਟ 'ਤੇ ਜਾ ਕੇ ਤੇ ਇਹਦੀ ਸਫਾਈ ਕਰਕੇ ਪਲੇਟ ਦੀ ਤੇ ਉਸੇ ਜਗ੍ਹਾ 'ਤੇ ਇਨਡੋਰ ਯੂਨਿਟ ਨੂੰ ਆਪਾਂ ਹੈਂਗ ਕਰ ਦਿੰਦੇ ਹਾਂ। ਹੁਣ ਵਾਰੀ ਆ ਜਾਂਦੀ ਹੈ ਆਊਟਡੋਰ ਯੂਨਿਟ ਤੇ ਕੰਪਰੈਸ਼ਰ ਦੇ ਹੇਠਲੇ ਬੰਨੇ ਤੁਸੀਂ ਵੇਖੋ ਕਿੰਨੀ ਜ਼ਿਆਦਾ ਡਸਟ, ਡਸਟ ਤਾਂ ਸਾਰੇ ਬੰਨੇ ਆ, ਪਰ ਕੰਪਰੈਸ਼ਰ ਵਾਲੀ ਸਾਈਡ ਦੇ ਵਿੱਚ ਬਹੁਤ ਜ਼ਿਆਦਾ ਇੱਧਰ ਭੂੰਡਾਂ ਦੀਆਂ ਖੱਖਰਾਂ ਤੇ ਖੜ੍ਹਨਾ ਵੀ ਬਾਹਲਾ ਜ਼ਿਆਦਾ ਤੰਗ ਜਿਹੀ ਜਗ੍ਹਾ 'ਤੇ ਹੋ ਗਿਆ। ਨਾ ਤਾਂ ਇੱਥੇ ਚੰਗੀ ਤਰ੍ਹਾਂ ਕੋਈ ਪੌੜੀ ਲੱਗਦੀ ਹੈ ਤੇ ਨਾ ਹੀ ਇੱਥੇ ਚੰਗੀ ਤਰ੍ਹਾਂ ਖੜ੍ਹਿਆ ਜਾਂਦਾ। ਆਊਟਡੋਰ ਯੂਨਿਟ ਦੀ ਸਰਵਿਸ ਵਾਲਾ ਵੀ ਸਾਰਾ ਕੰਮ ਕੰਪਲੀਟ ਹੋ ਚੁੱਕਾ ਤੇ ਹੁਣ ਆਪਾਂ ਕਵਰ ਲਗਾਉਣ ਤੋਂ ਬਾਅਦ 'ਚ ਸਿਸਟਮ ਨੂੰ ਵੈਕਿਊਮ ਲਗਾ ਕੇ ਤੇ ਗੈਸ ਨੂੰ ਅਨਲੌਕ ਕਰ ਰਹੇ ਹਾਂ। ਗੈਸ ਅਨਲੌਕ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਜਿੰਨੀ ਵੀ ਇਹਦੇ ਦੋ ਜੁਆਇੰਟ ਖੋਲ੍ਹੇ ਸੀਗੇ ਉਹਨਾਂ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਲੀਕੇਜ ਜਿਹੜੀ ਉਹ ਚੈੱਕ ਕਰ ਲੈਂਦੇ ਹਾਂ। ਤੇ ਆਹ ਜਿਹੜੀ ਪਾਈਪ ਸੀਗੀ ਇਹਦੀ ਵੀ ਆਪਾਂ ਸੈਟਿੰਗ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਫਾਈਵ ਏਟ ਦੀ ਪਾਈਪ ਤੇ ਬੈਂਡ ਵੀ ਇਹਦੇ ਕਾਫੀ ਜ਼ਿਆਦਾ ਪਏ ਸੀ, ਪਰ ਫਿਰ ਵੀ ਆਪਾਂ ਕੁਛ ਨਾ ਕੁਛ ਇਹਦੀ ਪਾਈਪ ਦੀ ਸੈਟਿੰਗ ਕਰ ਦਿੱਤੀ ਹੈ। ਇਨਡੋਰ ਯੂਨਿਟ ਤੁਹਾਡੇ ਸਾਹਮਣੇ ਚੱਲਦਾ ਪਿਆ, ਕੂਲਿੰਗ ਜਿਹੜੀ ਆ ਏ ਵਨ ਹੋ ਚੁੱਕੀ ਆ, ਜਿਹੜੀ ਅੱਗੇ ਕੂਲਿੰਗ ਬਹੁਤ ਘੱਟ ਕਰ ਰਿਹਾ ਸੀਗਾ। ਇਹ ਆ ਦੂਸਰਾ ਏਸੀ ਤੇ ਇਹਦੇ ਵਿੱਚ ਵੀ ਕੂਲਿੰਗ ਦੀ ਜਿਹੜੀ ਸਮੱਸਿਆ ਸੀਗੀ ਤੇ ਇਹਦੇ ਕੋਇਲ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਡਸਟ ਜਿਹੜੀ ਆ ਨਿਕਲ ਰਹੀ ਆ। ਤੇ ਨਾਲੇ ਆਪਾਂ ਇਹਦੀ ਲੀਕੇਜ ਨੂੰ ਵੀ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਗੈਸ ਆਪਾਂ ਨੂੰ ਥੋੜ੍ਹੀ ਜਿਹੀ ਘੱਟ ਲੱਗੀ ਸੀ ਤੇ ਹੁਣ ਇਹਦੇ ਵਿੱਚ ਆਪਾਂ ਪ੍ਰੈਸ਼ਰ ਭਰ ਕੇ ਤੇ ਇਹਦੀ ਲੀਕੇਜ ਵੀ ਕਨਫਰਮ ਕਰ ਰਹੇ ਹਾਂ।
ਲਗਭਗ ਆਪਾਂ ਇਹਦੇ ਵਿੱਚ ਭਰ ਦਿੱਤਾ ਪ੍ਰੈਸ਼ਰ ਚਾਰ ਸੌ ਛਿਆਹਠ ਪਾਉਂਡ। ਇਹਨੂੰ ਚੈੱਕ ਕਰ ਲੈਂਦੇ ਹਾਂ, ਇੱਧਰੋਂ ਬੰਦ ਕਰ ਦਿੰਦੇ ਹਾਂ।
ਜੰਤਰ ਆਪਣਾ ਸਕਸੈਸਫੁਲ ਹੋ ਗਿਆ। ਲੀਕੇਜ ਤੇ ਡਾਊਟ ਸੀ, ਪਰ ਲੀਕੇਜ ਕਿਸੇ ਬੰਨੇ ਨਹੀਂ ਦੀ। ਐ ਚੈੱਕ ਕਰ ਲਿਆ ਚੰਗੀ ਤਰ੍ਹਾਂ।
ਇਸ ਏਸੀ ਦੇ ਸਾਰੇ ਪਾਰਟ ਖੋਲ੍ਹਣ ਤੋਂ ਬਾਅਦ ਦੇ ਵਿੱਚ ਸਰਵਿਸ ਕਰਕੇ ਹੁਣ ਸਾਰੇ ਪਾਰਟ ਉਸੇ ਤਰ੍ਹਾਂ ਲਗਾ ਕੇ ਤੇ ਪਹੁੰਚ ਗਏ ਆਪਾਂ ਆਊਟਡੋਰ ਯੂਨਿਟ ਦੇ ਕੋਲ। ਆਊਟਡੋਰ ਯੂਨਿਟ ਕਾਫੀ ਤੰਗ ਜਿਹੀ ਜਗ੍ਹਾ ਤੇ ਲੱਗਾ ਆ। ਹੇਠਲੇ ਬੰਨੇ ਸ਼ੈੱਡ ਦੀਆਂ ਪਲੇਟਾਂ ਨੇ ਪੱਥਰ ਵਾਲੀਆਂ ਤੇ ਉਧਰਲੇ ਬੰਨੇ ਜਾਣਾ ਰਿਸਕੀ ਕੰਮ ਹੈ, ਇਸ ਕਰਕੇ ਆਊਟਡੋਰ ਯੂਨਿਟ ਦੇ ਆਪਾਂ ਸਾਰੇ ਕਵਰ ਨਹੀਂ ਖੋਲ੍ਹ ਸਕਦੇ ਤੇ ਇਸੇ ਤਰ੍ਹਾਂ ਹੀ ਆਪਾਂ ਇਹਦੀ ਸਰਵਿਸ ਕਰਦੇ ਪਏ ਹਾਂ।
ਥੱਲੇ ਹੀ ਕਰਨੀ ਲੀਕ ਤਾਂ ਨਾ, ਥੱਲੇ ਹੀ ਕਰਨੀ ਚੱਕ ਕੇ ਉੱਤੇ ਹੀ ਕਰਨੀ।
ਹੈਂ ਨਹੀਂ, ਲੀਕੇਜ ਥੱਲੇ ਇੱਥੇ ਤੇ ਕੀ ਕਰਨਾ ਆਪਾਂ। ਇਹ ਵੀ ਏਸੀ ਜਿਹੜਾ ਬਿਲਕੁਲ ਓਕੇ ਚੱਲਦਾ ਪਿਆ, ਗੈਸ ਵੀ ਠੀਕ ਹੈ, ਪਲੇਟਾਂ ਜਿਹੜੀ ਹੈ। ਬਾਹਲਾ ਹੀ ਔਖਾ ਹੋ ਜਾਂਦਾ ਇਹੋ ਜਿਹੀ ਜਗ੍ਹਾ।
ਗੰਡਿਵਿੰਡ ਤੇ ਵੀਰ ਜੀ ਹੋਰਾਂ ਨਾਲ ਨਾ ਆਪਣੀ ਫੋਨ ਤੇ ਗੱਲਬਾਤ ਹੋ ਰਹੀ ਸੀ, ਤਕਰੀਬਨ ਇੱਕ ਮਹੀਨੇ ਤੋਂ ਵੀਰ ਜੀ ਆਪਾਂ ਨੂੰ ਫੋਨ ਕਰਦੇ ਰਹੇ ਸੀਗੇ।
ਹਾਂਜੀ ਹਾਂਜੀ ਹਾਂਜੀ
ਇਹ ਵੀਰ ਬੜਾ ਚੰਗਾ ਲੱਗਾ ਇਹਨਾਂ ਨਾਲ ਮਿਲ ਕੇ। ਇਹਨਾਂ ਨੇ ਕਿਹਾ ਵੀ ਭਾਜੀ ਆਪਾਂ ਕੰਮ ਤੁਹਾਡੇ ਕੋਲੋਂ ਹੀ ਕਰਵਾਉਣਾ ਹੈ। ਅੱਜ ਸਬੱਬ ਬਣਿਆ, ਆਪਾਂ ਸਵੇਰ ਦੇ ਇਹਨਾਂ ਦੇ ਆਏ, ਦੋਨੋਂ ਏਸੀ ਆਪਾਂ ਚੰਗੀ ਤਰ੍ਹਾਂ ਸਰਵਿਸ ਕਰ ਦਿੱਤੀ ਆ। ਇਹ ਪਿਆਰ ਹੁੰਦਾ ਜਦੋਂ ਕਿਸੇ ਨਾਲ ਦਿਲੋਂ ਜੁੜੇ ਹੋਈਏ ਨਾ, ਤੇ ਕੰਮ ਕਰਨ ਵਾਲੇ ਹੋਰ ਵੀ ਬੜੇ ਹੁੰਦੇ ਆ, ਪਰ ਜਦੋਂ ਆਪਾਂ ਨੂੰ ਇਸ ਚੀਜ਼ ਦਾ ਹੁੰਦਾ ਵੀ ਕੰਮ ਕਰਵਾਉਣਾ ਹੀ ਕਰਵਾਉਣਾ, ਜਿੰਨੇ ਵੀਰ ਨੇ ਕਰਵਾਉਣਾ ਉਹਨੇ ਕਰਵਾ ਹੀ ਲੈਣਾ।
ਹਾਂਜੀ ਹਾਂਜੀ।
ਤੇ ਹੁਣ ਵੀਰ ਜੀ ਹੋਰਾਂ ਨੇ ਕੰਮ ਵੇਖਿਆ ਆਪਣਾ, ਤੇ ਵੀਰ ਜੀ ਤੁਹਾਨੂੰ ਕਿੱਦਾਂ ਲੱਗਾ ਫਿਰ?
ਤੇ ਬਹੁਤ ਵਧੀਆ ਭਾਜੀ ਕੰਮ ਤੁਹਾਡਾ ਲੱਗਾ ਆਪਾਂ ਨੂੰ। ਇਹਨਾਂ ਨੇ ਸਾਰਾ ਬਾਹਰ ਕਰਕੇ ਵਧੀਆ ਕੀਤਾ ਜੀ, ਸਾਰਾ ਕੁਛ ਸਾਫ਼ ਕੀਤੇ ਅਸੀਂ, ਤੇ ਇਹਨਾਂ ਦਾ ਕੰਮ ਮੈਨੂੰ ਬਹੁਤ ਵਧੀਆ ਲੱਗਿਆ ਜੀ। ਤੇ ਇਹਨਾਂ ਕੋਲ ਭਾਜੀ ਉਹਨਾਂ ਕੋਲ ਕੰਮ ਕਰਾਓ, ਬਹੁਤ ਵਧੀਆ ਇਹ ਇਹਨਾਂ ਦੀ ਸਰਵਿਸ ਆ ਜੀ।
ਤੇ ਕਿਹੜਾ ਏਰੀਆ ਵੈਸੇ, ਕਿੱਥੋਂ ਤੁਸੀਂ ਆਏ ਹੋ?
ਮੈਂ ਹਾਲੈਂਡ ਤੋਂ ਆਇਆ ਜੀ।
ਹੋਲੈਂਡ ਤੋਂ ਆਏ ਹੋ।
ਹਾਂਜੀ।
ਤੇ ਉੱਥੇ ਵੀਡੀਓ ਵਗੈਰਾ ਦੇਖਦੇ ਰਹਿੰਦੇ ਸੀ?
ਹਾਂ, ਵੀਡੀਓ ਵੀ ਵੇਖਦਾ ਰਹਿੰਦਾ ਜੀ ਮੈਂ। ਇਹਨਾਂ ਦਾ ਫੇਸਬੁੱਕ ਤੋਂ ਨੰਬਰ ਲਿਆ ਸੀਗਾ ਜੀ, ਤੇ ਮੈਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਚਲੋ ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਸਾਨੂੰ ਬੁਲਾਉਣ ਵਾਸਤੇ, ਤੇ ਚੰਗਾ ਲੱਗਾ ਤੁਹਾਡੇ ਕੋਲ ਆ ਕੇ।
ਹਾਂਜੀ, ਕੋਈ ਨਹੀਂ, ਧੰਨਵਾਦ ਜੀ, thank you, ਧੰਨਵਾਦ।